ਅੱਜ ਮੀਟਿੰਗ ਦੇ ਵਿੱਚ ਖਾਸ ਮੁੱਦੇ ਕਿਹੜੇ ਰੱਖੇ ਜਾਣਗੇ, ਕਿਉਂਕਿ ਇਲੈਕਸ਼ਨਸ ਜਿਮਨੀ ਚੋਣ ਐਲਾਨ ਕਰ ਦਿੱਤਾ?
ਬਸ ਜੀ, ਜਿਮਨੀ ਚੋਣ ਨੂੰ ਲੈ ਕੇ ਪਲਾਨਿੰਗ ਕਰਾਂਗੇ, ਨਾਲ ਜਿਹੜੀਆਂ ਕੁਝ ਕਮੀਆਂ ਰਹੀਆਂ ਉਹ ਡਿਸਕਸ ਕਰਾਂਗੇ, ਉਹਨਾਂ ਨੂੰ ਦੂਰ ਕਰਾਂਗੇ।
ਵੋਟ
ਦੁਬਾਰੇ ਸ਼ੀਤਲ ਦੁਬਾਰੇ ਸ਼ੀਤਲ ਅੰਗੁਰਾਲ ਹੋਰਾਂ ਨੂੰ ਇੱਥੇ ਮੌਕਾ ਦਿੱਤਾ ਜਾਊਗਾ ਜਾਂ ਇਹਦੇ ਤੇ ਵੀ ਹਜੇ ਸਸਪੈਂਸ?
ਜੀ।
ਦੇਖੋ, ਗੱਲ ਹੈ ਕਿ ਕਮਿਟਮੈਂਟ ਤਾਂ ਉਹਨਾਂ ਨਾਲ ਸੀਗੀ, ਬਟ ਫਿਰ ਵੀ ਆਖਰੀ ਫੈਸਲਾ ਜਿਹੜਾ ਪਾਰਟੀ ਹਾਈ ਕਮਾਂਡ ਨੇ ਕਰਨਾ।
ਤੁਹਾਨੂੰ ਕੀ ਲੱਗਦਾ ਕਿ ਉਹਨਾਂ ਨੂੰ ਦੇਣੀ ਚਾਹੀਦੀ, ਉਹਨਾਂ ਨੂੰ ਦੇਣੀ ਚਾਹੀਦੀ, ਸਟਰੋਂਗ ਕੈਂਡੀਡੇਟ ਨੇ?
ਦੇਖੋ, ਜਿਹੜੇ ਅ, ਬੰਦਾ ਪਾਰਟੀ ਛੱਡ ਕੇ ਐਮਐਲਏ ਤੋਂ ਰਿਜ਼ਾਈਨ ਕਰਕੇ ਆਇਆ, ਪਹਿਲਾ ਹੱਕ ਉਹਦਾ ਬਣਦਾ।
ਬਿਲਕੁਲ, ਅਹ ਦੇਖਿਆ ਜਾਵੇ ਅਹ,
ਜਿਵੇਂ ਇਲੈਕਸ਼ਨਸ ਨੂੰ ਲੈ ਕੇ ਕਿਹੜੀਆਂ ਪਲੈਨਿੰਗਸ ਖਾਸ ਤੌਰ ਤੇ ਉੱਪਰ ਕੀਤੀਆਂ ਜਾਣਗੀਆਂ, ਕਿਹੜੀਆਂ ਕਮੀਆਂ ਪੰਜਾਬ 'ਚ ਰਹਿ ਗਈਆਂ ਉਹਨਾਂ ਨੂੰ ਪੂਰਾ
ਨਹੀਂ, ਐਕਚੁਅਲੀ ਮੈਂ ਪਹਿਲਾਂ ਵੀ ਕਹਿ ਚੁੱਕੀ ਹਾਂ ਕਿ ਏਜੰਡਾ ਨਹੀਂ ਕੋਈ ਆਇਆ ਸਾਨੂੰ। ਸਾਡੀ ਮੀਟਿੰਗ ਬੁਲਾਈ ਗਈ ਹੈ, ਏਜੰਡਾ ਹਲੇ ਮੀਟਿੰਗ ਦੇ ਦੌਰਾਨ ਪਤਾ ਲੱਗੂਗਾ ਵੀ ਕੀ ਹੈਗਾ।
ਅਹ ਵੱਡੇ ਤੌਰ ਤੇ ਕੀ ਚੀਜ਼ ਦੇਖਦੇ ਹੋ ਤੁਸੀਂ ਕਿ ਜੋ ਹਾਲਾਂਕਿ ਚਲੋ ਤੁਸੀਂ ਪਹਿਲੀ ਵਾਰ ਪਾਰਟੀਸਪੇਟ ਕਰਿਆ ਸੀਗਾ, ਅਹ ਜੋ ਲੋਕਾਂ ਨੇ ਮਤ ਦਿੱਤਾ, ਖੁਸ਼ ਹੋ, ਸੈਟੀਸਫਾਈ?
ਹਾਂ, ਖੁਸ਼ ਹਾਂ ਜੀ। ਵੋਟ ਪ੍ਰਤੀਸ਼ਤ ਸਾਡਾ ਵਧਿਆ, ਕਾਫੀ ਵਧਿਆ, ਸੋ ਖੁਸ਼ ਹਾਂ।
ਦੂਜੇ ਪਾਸੇ ਦੇਖੀਏ ਜੀ, ਅਕਾਲੀ ਦਲ ਮਲੂਕਾ ਸਾਹਿਬ ਹੋਰਾਂ ਤੇ ਉਹਨਾਂ ਨੂੰ ਜਿਵੇਂ ਹਟਾਤਾ ਜਿਹੜੇ ਪਹਿਲਾਂ ਅਹ, ਕਮੇਟੀ ਦੇ ਵਿੱਚ ਸੀਗੇ, ਲੱਗਦਾ ਵੀ ਕਾਰਵਾਈ ਉੱਧਰ ਨੂੰ ਹੈ।
ਨਹੀਂ, ਉਹ ਉਸ ਪਾਰਟੀ ਦਾ ਮਸਲਾ ਹੈ ਜੀ, ਬੀਜੇਪੀ ਦਾ ਮਸਲਾ ਨਹੀਂ ਹੈਗਾ।
ਉਹ ਆ ਸਕਦੇ ਨੇ ਇੱਧਰ ਬੀਜੇਪੀ ਕੰਨੀ?
ਲਿਆ ਸਕਦੇ।
ਉਹ ਤੁਸੀਂ ਉਹਨਾਂ ਨੂੰ ਪੁੱਛੋ। ਹਾਂਜੀ।
ਤੇ ਬਿਲਕੁਲ ਅੱਜ ਚਰਚਾ ਨੇ
ਲਗਾਤਾਰ ਮੀਟਿੰਗ ਜਿਹੜੀਆਂ ਹੋ ਰਹੀਆਂ ਨੇ ਲਗਾਤਾਰ।